ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਦਾ ਜਿਹੜਾ ਬਲੌਗ ਆ ਇਹ ਬੜੇ ਹੀ ਦਿਨਾਂ ਬਾਅਦ ਬਣਾਉਣ ਦਾ ਸਬੱਬ ਬਣਿਆ, ਟਾਈਮ ਹੀ ਨਹੀਂ ਲੱਗਦਾ ਨਹੀਂ ਸੀਗਾ, ਬਿਜ਼ੀ ਚੱਲਦੇ ਸੀਗੇ। ਤੂੜੀ ਤਾੜੀ ਦਾ ਕੰਮ ਹਜੇ ਸਾਡਾ ਆਪਣਾ ਤਾਂ ਵਿਚਾਲੇ ਆ, ਬਾਕੀਆਂ ਦਾ ਨਿਬੇੜਤਾ ਅਤੇ ਇੱਕ ਬੰਦਾ ਰਹਿੰਦਾ ਸੀਗਾ, ਉਹਦੇ ਵੀ ਵਿਚਾਲੇ ਅੱਜ ਭੇਜਤੀ ਸੀ, ਆਪਦੀਆਂ ਰਹਿ ਗਈਆਂ ਸਾਡੀਆਂ ਤੀਹ ਪੈਂਤੀ ਕੁ ਟਰਾਲੀਆਂ। ਅਤੇ ਬਾਕੀ ਅੱਜ ਲੱਗੇ ਆ ਵੀਰੇ ਵੀਰੇ ਆਪਾਂ ਪਨੀਰੀ ਬੀਜਣ, ਅਤੇ ਆਪਣੇ ਨਾਲ ਹੈਗਾ ਲਾਲਾ। ਅਤੇ ਬਾਕੀ ਦਿਖਾਉਂਦਾ ਤੁਹਾਨੂੰ ਅੱਗੇ ਦੀ ਅੱਗੇ ਬਲੌਗ 'ਚ। ਆਪਾਂ ਅੱਜ ਬੀਜਣ ਲੱਗੇ ਹਾਂ ਇੱਕ ਸੌ ਇਕੱਤੀ, ਇੱਕ ਸੌ ਇਕੱਤੀ ਬੀਜਾਂਗੇ। ਅਤੇ ਬਾਕੀ ਆਹ ਨਾ ਮੋਟਰ ਦਾ ਇੱਥੇ ਜੈਂਪਰ ਉੜ ਗਿਆ, ਤਾਂ ਕਰਕੇ ਸਾਨੂੰ ਜਨਰੇਟਰ ਲਾਉਣਾ ਪੈ ਗਿਆ। ਅਤੇ ਪਹਿਲਾਂ ਵਾਹਤਾ ਸੀ ਰੂਟਾਵੇਟਰ ਨਾਲ ਚੰਗੀ ਤਰ੍ਹਾਂ ਦੋ ਵਾਰ, ਅਤੇ ਉਦੋਂ ਬਾਅਦ ਇਹ 'ਚ ਜੋ ਵੀ ਆਪਾਂ ਖਾਦ ਰਿਓ ਰਿਓ ਪਾਉਣਾ ਸੀ ਪਾਤਾ। ਅਤੇ ਇਹ ਤੋਂ ਬਾਅਦ ਆਪਾਂ ਫਰਵਾਉਣ ਲੱਗੇ ਹਾਂ ਤੰਗਲੀ, ਛਿੱਟਾ ਦੇਤਾ ਪਹਿਲਾਂ। ਤੰਗਲੀ ਫੇਰਨ ਨਾਲ ਯਾਰ ਐਂ ਆ ਨਾ ਵੀ ਖੂੰਜਿਆਂ 'ਤੇ ਇਕੱਠੀ ਨਹੀਂ ਹੁੰਦੀ ਪਨੀਰੀ, ਜਿਵੇਂ ਦੇ ਆਪਾਂ ਦੇਖਦੇ ਨਹੀਂ ਵੀ ਹਵਾ ਚੱਲ ਪੈਂਦੀ ਆ ਭਰੇ ਤੋਂ, ਖੂੰਜਿਆਂ 'ਤੇ ਇਕੱਠੀ ਕਰ ਦਿੰਦੀ ਆ ਹਵਾ ਵੀ ਸਾਰਾ ਹੀ। ਉਹ ਚੀਜ਼ ਤੋਂ ਵੀਰੇ ਤੰਗਲੀ ਫੇਰਨ ਨਾਲ ਬਚਾਅ ਰਹਿ ਜਾਂਦਾ, ਕਿ ਉਹ ਦਾਣਿਆਂ ਦੇ ਉੱਤੇ ਨਾ ਮਿੱਟੀ ਆ ਜਾਂਦੀ ਆ ਫਿਰ। ਆ ਦੇਖੋ ਲਾਲਾ ਆਪਣਾ ਫੇਰਨ ਲੱਗਿਆ ਹੋਇਆ ਜ਼ੋਰੋ ਜ਼ੋਰ ਤੰਗਲੀ। ਇਹਨੂੰ ਪਤੰਦਰ ਨੂੰ ਪਹਿਲਾਂ ਕਿਹਾ ਸੀਗਾ, ਐਨ ਮੌਕੇ ਤੇ ਲੱਗਿਆ, ਕਹਿੰਦਾ ਨਹੀਂ ਜਦੋਂ ਪਾਣੀ ਚਲਾਵਾਂਗੇ ਨਾ ਜਦੀ ਫੇਰੂ ਮੈਂ ਬਰਾਬਰ। ਹੁਣ ਪਾਣੀ ਇਹ ਤੋਂ ਮੂਹਰੇ ਨਿਕਲਿਆ ਫਿਰਦਾ ਹੈਂ।
ਪਾਣੀ ਮੇਰੇ ਮੂਹਰੇ ਕਿਵੇਂ ਨਿਕਲ ਗਈ?
ਉਹ ਦੇਖ ਲਾ ਲੈ ਖੂੰਜੇ ਦੇ ਮੂਹਰੇ ਗਿਆ ਪਾਣੀ, ਖਿੱਚੀ ਚੱਲ ਕਰਾਂ ਲਾਲੇ। ਆਹ ਜਿੱਥੇ ਪਾਣੀ ਜਾਂਦਾ ਨਾ ਮੂਹਰੇ ਉੱਥੇ ਫੇਰ ਪਹਿਲਾਂ, ਨਹੀਂ ਰਹਿ ਜਾਣੀ ਆ ਉਰੇ। ਇੱਧਰ ਤਾਂ ਹਜੇ ਪਈ ਆ ਜਗ੍ਹਾ, ਹਾਂ ਆ ਜਗ੍ਹਾ ਤੇ ਫੇਰ
ਮੈਂ ਫੇਰ ਕੇ ਦਿਖਾਵਾਂ ਕਿਵੇਂ ਕਰਦੀ ਹੁੰਦੀ ਤੰਗਲੀ। ਛੱਡ ਦੇ।
ਚੱਕੋ ਜੀ,
ਤੇ ਕੋਈ ਨਾ
ਐ ਫਿਰਨੀ ਆ। ਇਹ ਸ਼ਕਲ ਦਿਖਾ ਇੱਧਰ ਨੂੰ, ਤੂੰ ਤੰਗਲੀ ਨਹੀਂ ਫਿਰਦੀ,
ਫਿਰਦੀ ਆ ਤੰਗਲੀ, ਫੇਰ ਹੀ ਰਹੀ।
ਪਾਣੀ ਤਾਂ ਮੂਹਰੇ ਨਿਕਲ ਗਿਆ ਤੇਤੋਂ। ਆਹ ਦੇਖ ਇੱਧਰ ਦੇਖੋ ਵੀਰੇ, ਤੁਹਾਨੂੰ ਸ਼ੈਤਾਨ ਦਿਖਾਈਏ। ਦੇਖੋ ਇਹਨੇ ਵੀ ਆਉਣਾ ਸੀ ਬਲੌਗ 'ਚ ਅੱਜ। ਇਹ ਸਾਲਾ ਅੱਧ ਵਿਚਾਲੇ ਨਿਕਲ ਕੇ ਆਇਆ ਉੱਥੋਂ, ਆਈ ਇੱਥੋਂ ਕੋ ਨਿਕਲ ਕੇ ਆਇਆ।
ਚੱਲ ਚੱਲ ਪੁੱਤ। ਬੰਦਾ ਬਾਈ ਸਾਡਾ ਥੱਕ ਗਿਆ, ਠੀਕ ਹੈ, ਪਾਣੀ ਪੂਣੀ ਹੁਣ ਦੁਬਾਰਾ ਥਾਪੀ ਦੇ ਕੇ ਬਾੜਨਾ ਨਾਟ ਗਿਆਰਾਂ। ਉਰਲੀਆਂ ਕਿਆਰੀਆਂ 'ਚ ਤੰਗਲੀ ਫੇਰਨੀ ਆ ਇਹਨਾਂ 'ਚ। ਲਾਲੇ ਕਿਵੇਂ ਆ ਕੰਮ ਹੋਰ?
ਠੀਕ ਆ।
ਲੋਟ ਆ? ਲਾਲੇ ਨੂੰ ਨਾ ਬਾਈ ਆਪਣੇ ਨਾਲ ਪਨੀਰੀ ਬਜਾਉਂਦਿਆਂ ਨੂੰ ਕਈ ਸਾਲ ਹੋ ਗਏ। ਆਪਾਂ ਅੱਜ ਦੇਖਦੇ ਆਂ ਵੀ ਇਹਨੂੰ ਕਿੰਨੀ ਕੁ ਜਾਣਕਾਰੀ ਆ ਆਪਣੇ ਕੰਮ ਬਾਰੇ, ਜਿਹੜਾ ਕੰਮ ਆਪਾਂ ਇਹ ਤੋਂ ਕਰਾਉਂਦੇ ਆ ਜਾਂ ਉਹਨੂੰ ਸਿਖਾਉਂਦੇ ਆ। ਤੇ ਹਜੇ ਉਹਨੂੰ ਪਤਾ ਨਹੀਂ ਹੈਗਾ, ਮੈਂ ਉਹਨੂੰ ਜਾ ਕੇ ਕੀ ਪੁੱਛਣਾ। ਤੇ ਆਇਓ ਤੁਹਾਨੂੰ ਦਿਖਾਉਣਾ। ਲਾਲੇ ਦੋ ਤਿੰਨ ਗੱਲਾਂ ਪੁੱਛਣੀਆਂ ਨੇ ਤੇਥੋਂ।
ਪੁੱਛੋ ਵੀ, ਪੁੱਛੋ।
ਪੁੱਛਾਂ? ਆਪਾਂ ਕਿਹੜਾ ਬੀ ਬੀਜ ਰਹੇ ਹਾਂ?
ਇਹ ਇੱਕ ਸੌ ਇਕੱਤੀ ਹੈ ਜੀ।
ਅੱਛਾ, ਕਿੰਨੇ ਕਿੱਲਿਆਂ ਦਾ ਬੀਜਦੇ ਆ?
ਇਹ ਹੈਗਾ ਤੀਹ ਕਿੱਲਿਆਂ ਦਾ ਵੀ ਹੈ।
ਤੀਹ ਕਿੱਲਿਆਂ ਦਾ।
ਹਾਂ,
ਠੀਕ ਆ। ਬਾਕੀ
ਬਾਕੀ ਹੌਲੀ ਹੌਲੀ ਦੇਖਾਂਗੇ, ਉਵੇਂ ਉਵੇਂ ਬੀਜੀ ਜਾਵਾਂਗੇ।
ਠੀਕ ਆ। ਮੈਂ ਉਹੀ ਮੈਂ ਦੇਖਦਾ ਸੀਗਾ ਵੀ ਤੈਨੂੰ ਜਾਣਕਾਰੀ ਤੋਂ ਰੱਖਦਾ ਕਿ ਨਹੀਂ, ਜਾਂ ਨਾਲ ਇਕੱਲਾ ਬਸ ਜਿਹੜਾ ਕਹਿਤਾ ਉਹ ਕਰਤਾ ਉਹ ਕੰਮ। ਬਸ ਵਧੀਆ, ਬਹੁਤ ਵਧੀਆ ਜਵਾਬ ਦਿੱਤਾ। ਠੀਕ ਆ। ਹੁਣ ਲਾਲੇ ਇੱਕ ਗੱਲ ਹੋਰ ਵੀ ਦੱਸ ਵੀ ਆਪਾਂ ਜਿਹੜੀ ਇਹ ਤੰਗਲੀ ਫੇਰੀ ਆ,
ਹੂੰ
ਇਹ ਕਾਹਦੇ ਲਈ ਫੇਰੀ ਆਪਾਂ, ਇਹਦਾ ਕੀ ਕਾਰਨ ਹੋ ਸਕਦਾ?
ਇਹਦੇ ਨਾਲ ਰਲ ਜਾਂਦਾ ਜੀ ਬੀਜ ਚੰਗੀ ਤਰ੍ਹਾਂ, ਨਹੀਂ ਇਕੱਠਾ ਹੋ ਜਾਂਦਾ।
ਅੱਛਾ, ਹੋਰ ਨਹੀਂ ਇਕੱਠਾ ਜਾਂਦਾ। ਹਾਂ ਠੀਕ ਆ।
ਨਾਲੇ ਇਹਦੇ ਚ ਪੈੜਾਂ ਨਹੀਂ ਵੱਧ ਹੁੰਦੀਆਂ, ਨਾਲ
ਹਾਂ ਹੂੰ ਸਹੀ ਗੱਲ ਆ।
ਪੈੜਾਂ ਨਾਲ ਜੰਮਦੀ ਘੱਟ ਆ।
ਹੂੰ ਠੀਕ ਆ। ਲਾਲੇ ਨੂੰ ਆਪਾਂ ਜਾਣਕਾਰੀ ਬਾਈ ਤਾਂ ਦਿੰਦੇ ਆ ਵੀ ਆਪਣਾ ਇਹ ਕੰਮ ਸਾਂਭੇ, ਜ਼ਿੰਮੇਵਾਰੀ ਸਾਂਭੇ, ਠੀਕ ਨੀ। ਆਪਾਂ ਇਹਨੂੰ ਮਸ਼ੀਨਾਂ ਦੀ ਵੀ ਪੂਰੀ ਫੁੱਲ ਨੌਲੇਜ ਆ ਹੁਣ ਇਹਨੂੰ, ਐਨ ਫੋਰਮੈਨ ਜੀ ਬਣਨ ਵਾਲੇ ਆ ਇਹ। ਬਾਈ ਅੱਗ ਲਾਤੀ ਤੇ ਵੱਢ ਨੂੰ ਪਤਾ ਨਹੀਂ ਬਾਈ ਕਿਉਂ ਲੋਕ ਇੰਨੀ ਕਾਹਲੀ ਕਰਦੇ ਨੇ। ਤੇ ਜਾਣੀ ਕਿ ਸਾਡੇ ਪਿੰਡ ਕਣਕ ਅੱਗ ਆ ਬੜੀ ਸੀ ਤੇ ਹਜੇ ਤੂੜੀ ਕਈ ਜਣੇ ਦੀ ਪਈ ਆ ਇੱਧਰ, ਮੰਨ ਲਓ ਵੀ ਪਈ ਆ ਹਜੇ ਪੰਜਾਹ ਸੱਠ ਕਿੱਲਿਆਂ ਦੀ ਤੂੜੀ ਹਜੇ ਪਈ ਆ, ਤੇ ਆਪਣੀ ਵੀ ਕੁਛ ਕੁ ਰਹਿੰਦੀ ਆ ਵਿਚਾਲੇ। ਤੇ ਜਾਣੀ ਕਿ ਬਹੁਤ ਔਖੀ ਅੱਗ ਕੰਟਰੋਲ ਕਰੀ। ਉਹ ਇੱਕ ਪਾਸਿਓਂ ਬੁਝਾਇਆ ਕਰੀਏ, ਜਾਨੂੰ ਇੱਕ ਬੰਦਾ ਹੋਰ ਸੀਖ ਸੱਟ ਗਿਆ ਦੂਜੇ ਪਾਸੇ। ਬਈ ਆਪਾਂ ਸਾਰਿਆਂ ਨੂੰ ਕਹਿੰਦੇ ਆ ਬਈ ਦੋ ਚਾਰ ਦਿਨ ਰੁਕ ਜਾਓ, ਠੀਕ ਆ ਨਾ, ਹਜੇ ਤੂੜੀਆਂ ਲੋਕਾਂ ਦੀਆਂ ਬਹੁਤ ਪਈਆਂ ਕਿ ਨਹੀਂ ਲਾਲੇ?
ਦੋ ਚਾਰ ਦਿਨਾਂ ਦੀ ਕੰਮ ਆ।
ਹਾਂ, ਦੋ ਚਾਰ ਦਿਨਾਂ ਦਾ ਹੀ ਕੰਮ ਆ ਬਾਕੀ। ਤੇ ਬਹੁਤ ਔਖੀ ਬਾਈ ਇਹਦੇ। ਮੈਂ ਘਰੋਂ ਚਾਹ ਲੈਣ ਗਿਆ ਸੀਗਾ, ਬਾਅਦ ਚੋਂ ਜਦੋਂ ਹੀ ਭਜੋ ਕੇ ਜਦੋਂ ਅਸੀਂ ਚਲੇ ਗਏ ਦੋ ਘੰਟਿਆਂ ਬਾਅਦ ਫੇਰ ਲੱਗ ਗਈ। ਜਾਨੂੰ ਇਹ ਲਾਲੇ ਹੁਣੀ ਇੱਥੇ ਸੀਗੇ। ਤੇ ਲਾਲੇ ਕਿੰਨੀ ਕੁ ਨੇੜੇ ਆ ਗਈ ਸੀ ਆਪਣੇ?
ਜਮਾਂ ਹੀ ਟੱਪ ਗਈ ਸੀ ਵੱਟ,
ਹਾਂ, ਫਿਰ ਕਿਵੇਂ ਬੁਝਾਈ ਤੁਸੀਂ?
ਭਜਾਈ ਜਾ ਕੇ ਵੀ ਮਿੱਟੀ ਪਾ ਕੇ ਨਿੰਮ ਦੀਆਂ ਝਿੰਗਾਂ ਲੈ ਕੇ ਤੋੜ ਕੇ ਉਹਨਾਂ ਉਹਦੇ ਨੂੰ ਟਰੈਕਟਰ ਲੈ ਆਇਆ, ਹਲ ਲੈ ਆਇਆ।
ਹਾਂ ਹੂੰ ਜਾਨੂੰ ਫਿਰ ਹਲ ਹਲ ਲਿਆਈ ਬੰਦਾ ਨਾ ਕਹਿੰਦੇ। ਠੀਕ ਆ, ਨਹੀਂ ਆਪਣੇ ਮੱਚ ਜਾਣੇ।
ਨਹੀਂ ਤਾਂ ਮੱਚ ਜਾਣੇ ਸੀ।
ਹਾਂ ਯਾਰ ਗਲਤ ਗੱਲ ਆ। ਨਾਲੇ ਉਹਦੇ ਆਲੇ ਦੁਆਲੇ ਬਾਈ ਕਿਤੇ ਤਾਰ ਤੋਂ ਵੀ ਨਹੀਂ ਸੀ ਲੱਗੀ, ਕਿਤੇ ਹੋਰ ਨੇ ਬੰਦਾ ਸੀਂਖ ਸਿੱਟ ਕੇ ਗਿਆ ਸੀ, ਸਾਫ਼ ਦੀਂਦਾ ਸੀਗਾ ਵੀ ਕਹਿੰਦਾ ਸੀਂਖ ਸਿੱਟੀ ਆ, ਦੁਬਾਰਾ ਕੋਈ ਸੀਂਖ ਸਿੱਟ ਗਿਆ ਅੱਗ ਬੰਦ ਕਰੀ। ਇਹ ਗੱਲਾਂ ਤੋਂ ਯਾਰ ਬਾਈ ਕੀ ਮਿਲ ਜੂ ਕਿਸੇ ਦੇ ਕੋਲੋਂ, ਜਾਲ ਕੇ ਕੀ ਮਿਲ ਜੂ ਆਪਾਂ ਨੂੰ ਨਾ। ਸੋਚ ਤੇ ਹੈਰਾਨ ਆਪਾਂ ਤਾਂ ਲੋਕਾਂ ਦੇ ਤੇ ਬਾਈ ਐ ਨਾ ਕਰਿਆ ਕਰੋ।
ਰੁਕ ਜਾ ਦੋ ਚਾਰ ਦਿਨ।
ਸਹੀ ਗੱਲ ਆ। ਚਲੋ ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਅੱਗੇ ਦੀ ਅੱਗੇ ਆਪਾਂ ਕੀ ਕਰਦੇ ਆ ਅੱਜ। ਵੈਸੇ ਤਾਂ ਤਿੰਨ ਚਾਰ ਵੱਜਣ ਵਾਲੇ ਆ ਤੇ ਜਨਰੇਟਰ ਆਪਣਾ ਚੱਲ ਰਿਹਾ, ਇੱਕ ਕਿਆਰੀ ਭਰ ਗਈ, ਥੋੜ੍ਹੀ ਜਿਹੀ ਰਹਿੰਦੀ ਆ, ਫਿਰ ਦੂਜੀ ਨੂੰ ਪਾਣੀ ਛੱਡਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਨਾਲ। ਤੇ ਆਪਾਂ ਹੁਣ ਚੱਲੇ ਆ ਘਰ ਨੂੰ, ਪਨੀਰੀ ਬੀਜੀ ਗਈ ਤੇ ਬਾਕੀ ਤੁਹਾਨੂੰ ਅੱਗੇ ਦੇ ਅੱਗੇ ਹੋਰ ਦਿਖਾਉਂਦੇ ਆ ਬਲੌਗ। ਅੱਜ ਤਾਂ ਨਹੀਂ ਇਹ ਬਲੌਗ the and ਕਰਦੇ, ਕਿਉਂ ਥੋੜ੍ਹਾ ਜਿਹਾ ਘੱਟ ਬਣਿਆ, ਸ਼ਾਮ ਨੂੰ ਸ਼ੁਰੂ ਕੀਤਾ ਸੀ। ਬਾਕੀ ਕੱਲ੍ਹ ਦਾ ਵਿੱਚ ਪਾ ਕੇ ਪੂਰਾ ਇੱਕ ਬਲੌਗ ਬਣਾ ਕੇ ਪਾਵਾਂਗੇ, ਠੀਕ ਆ।
ਹੂੰ
ਅੱਗੇ ਦੀ ਅੱਗੇ ਦੇਖਦੇ ਰਹੋ ਤੇ ਬਾਕੀ ਵੀਰੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਪਿਆਰ ਦਿਓ ਵੱਧ ਤੋਂ ਵੱਧ, ਸਾਡਾ ਵੀ ਹੌਸਲਾ ਵਧੇ ਵੀਡੀਓ ਬਣਾਉਣ ਦਾ, ਕਿ ਨਹੀਂ ਲਾਲੇ?
ਬਿਲਕੁਲ ਬਿਲਕੁਲ।
ਠੀਕ ਨਹੀਂ? ਹੂੰ ਤੇ ਆ ਜਾਓ, ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਕਰਦੇ ਆ, ਕੀ ਕੰਮ ਕਾਰ ਕਰਦੇ ਆ ਘਰੇ ਜਾ ਕੇ ਨਾ।
ਆਪਾਂ ਮਸ਼ੀਨ ਦੀ ਰਿਪੇਅਰ ਕਰਦੇ ਹਾਂ ਜਾ ਕੇ।
ਅੱਜ ਬਹੁਤ ਦਿਨਾਂ ਬਾਅਦ ਆਪਾਂ ਬਲੌਗ ਪਾਉਣ ਲੱਗੇ ਆ। ਸੀਜ਼ਨ ਦਾ ਕੰਮ ਸੀਗਾ ਥੋੜ੍ਹਾ ਜਿਹਾ ਜ਼ਿਆਦਾ, ਜ਼ੋਰ ਐਤਕੀ ਜ਼ਿਆਦਾ ਸੀ, ਕਣਕਾਂ ਖੜੀਆਂ ਸੀ, ਮਸ਼ੀਨਾਂ ਚੱਲਦੀਆਂ ਦਿਨ ਰਾਤ, ਤੇ ਤਾਂ ਕਰਕੇ ਆਪਣਾ ਟਾਈਮ ਹੀ ਨਹੀਂ ਲੱਗਿਆ। ਸਾਰੇ ਕਹਿੰਦੇ ਸੀ ਵੀ ਬਲੌਗ ਕਿਉਂ ਨਹੀਂ ਆ ਰਿਹਾ, ਤੇ ਆਹ ਚੀਜ਼ ਕਰਕੇ ਵੀ ਹੁਣ ਉੱਧਰੋਂ ਵਿਹਲੇ ਹੋ ਗਏ ਆਪਾਂ। ਇੱਕ ਮਸ਼ੀਨ ਦੀ ਆਪਾਂ ਨੇ ਕਰਤੀ ਹੁਣ ਰਿਪੇਅਰ ਤੇ ਇੱਕ ਆਪਾਂ ਉੱਦਾਂ ਹੀ ਖੜਾ ਲਈ, ਉਹਦੀ ਕਰਾਂਗੇ ਨੇੜੇ ਜਾ ਕੇ, ਚੌਲ ਵੱਢਣ ਦੇ ਨੇੜੇ ਜੇ। ਤੇ ਬਾਕੀ ਆ ਹੁਣ ਆਪਾਂ ਆਏ ਆ ਤੂੜੀ ਵਾਲੀ ਮਸ਼ੀਨ ਦੇ ਕੋਲ ਡੀਜ਼ਲ ਦੀ can ਲੈ ਕੇ। ਤੇ ਹੁਣ ਆਪਾਂ ਚੱਕ ਲਈਏ can, trolley ਭਰ ਗਈ ਤੇ ਚੱਲਦੇ ਆ ਨੇੜੇ ਨੂੰ ਲੈ ਕੇ। ਦੇਖੋ ਵੀਰੇ ਚੱਲਦਾ ਆਪਣਾ ਸੋਨਾਲੀਕਾ ਸੱਠ ਦਾ ਇਹ। ਯਾਰ ਪਤੰਦਰਾਂ ਨੇ ਪਤਾ ਨਹੀਂ ਸੋਨਾਲੀਕਾ ਵਾਲਿਆਂ ਨੇ ਪਾਇਆ ਕੀ ਆ ਵਿੱਚ ਇਹਦੇ, ਦਾਬਦਾ ਤਾਂ ਹੈ ਹੀ ਨਹੀਂ। ਅਸੀਂ ਰੂਟਾਵੇਟਰ ਪਾ ਕੇ ਦੇਖ ਲਿਆ ਇਹਦੇ ਮਗਰ, ਤੇ ਸੁਪਰ ਸੀਡਰ ਇਹਦੇ ਮਗਰ ਚੱਲਦਾ ਰਿਹਾ ਵਾ ਜਗਤਜੀਤ ਦਾ, ਤੇ ਉਹ ਪੂਰੀ ਪ੍ਰਫੁੱਲ ਪਰਾਲੀ 'ਚ ਚੱਲਿਆ ਉਹ। ਤੇ ਐ ਨਹੀਂ ਹੈਗਾ ਵੀ ਮੂਹਰੇ ਅੱਗ ਉੱਗ ਲਾ ਕੇ ਜਿਵੇਂ ਲੋਕਾਂ ਕੋਲ ਮਾੜਾ ਤਾਹਾਂ ਜੇ ਚੱਕ ਕੇ ਦੋ ਕੁ ਇੰਚ ਥੱਲੇ ਲਾ ਕੇ ਭਾਈ ਵਾਹੀ ਗਏ, ਨਾ ਨਾ, ਪੂਰਾ ਠੋਕ ਕੇ ਪਰਾਲੀ ਵਿੱਚ ਮਸਲਦੇ ਸੀ ਆਪਾਂ। ਤੇ ਐ ਨਹੀਂ ਸੀਗਾ ਵੀ ਟਰੈਕਟਰ ਪੂਰਾ ਦਬ ਜੂ ਜਾਂ ਟਰੈਕਟਰ ਧੂੰਆਂ ਦਿਖਾ ਜੂ ਜਾਂ ਕੁਛ ਹੋਰ।
ਵੀਰੇ ਯਾਰ ਇੱਕ ਗੱਲ ਦੀ ਸਮਝ ਨਹੀਂ ਆਈ ਹਨਾ, ਜਿਹੜੇ ਲੋਕ ਕਹਿ ਦਿੰਦੇ ਆ ਜੀ ਅਸੀਂ ਪੈਂਤੀ ਟਰਾਲੀਆਂ ਬਣਾਤੀਆਂ ਜੀ, ਅਸੀਂ ਚਾਲੀ ਬਣਾਤੀਆਂ ਇੱਕ ਦਿਨ ਦੀਆਂ, ਦੋ ਟਰੈਕਟਰ ਢੋਣ ਲੱਗੇ ਸੀ, ਇਹ ਸੀ ਉਹ ਸੀ। ਤੇ ਆ ਯਾਰ ਅਸੀਂ ਤਾਂ ਦੋ ਹਜ਼ਾਰ ਨੌ 'ਚ ਮਸ਼ੀਨ ਲਈ ਸੀਗੀ, ਪਹਿਲਾਂ ਸੀਗੀ ਵਿਸ਼ਵਕਰਮਾ ਵਾਲਿਆਂ ਦੀ, ਆ ਹੁਣ ਕੇ ਐਸ ਆ, ਦੋ ਹੀ ਨਵੀਆਂ ਚੀਜ਼ਾਂ ਨੇ। ਪਹਿਲਾਂ ਵੀ ਇਹ ਨਵਾਂ ਹੀ ਟਰੈਕਟਰ ਚਲਾਇਆ ਸੀ ਇਹਦੇ ਤੇ, ਤੂੜੀ ਵਾਲੀ ਤੇ। ਸਾਡੇ ਤੋਂ ਤਾਂ ਯਾਰ ਬਾਈ ਤੇਈ ਬਾਈ ਤੇਈ ਤੋਂ ਵੱਧ ਕਦੇ ਬਣੀਆਂ ਨਹੀਂ ਐਨ ਜ਼ੋਰ ਲਾ ਕੇ ਪੂਰਾ। ਯਾਰ ਲੋਕ ਕਿਵੇਂ ਵੀਰੇ, ਕੀ ਉਹ ਉਹ ਸੱਚ ਆ ਜਾਂ ਝੂਠ ਆ ਯਾਰ, ਦੱਸੋ ਕਮੈਂਟ ਕਰਕੇ ਵੀ ਜੇ ਕੋਈ ਭਰਾ ਬਣਾਉਂਦਾ ਤਾਂ ਯਾਰ ਉਹਨਾਂ 'ਚ ਕੀ ਚੱਕਰ ਆ, ਕੋਈ ਟਰਾਲੀਆਂ ਛੋਟੀਆਂ ਨੇ ਜਾਂ ਕੀ ਚੱਕਰ ਆ? ਆਪਣੀਆਂ ਟਰਾਲੀਆਂ ਨੇ ਗਿਆਰਾਂ ਸਾਢੇ ਛੇ, ਛੇ ਫੁੱਟ ਪੂਰਾ ਵਿੱਚੋਂ ਜਾਲ ਆ ਇਹਦਾ। ਬੈੱਡਾਂ ਦੇ ਬਾਹਰਲੇ ਪਾਸੇ ਆਪਣਾ ਇਹਦੀ ਜਿੱਥੇ ਬੈੱਡ ਕਸ ਹੁੰਦੇ ਨੇ, ਬਾਹਰਲੇ ਪਾਸੇ ਜਾਲੀ ਕਸ ਹੁੰਦੀ ਹੈ ਇਹਦੀ। ਐ ਨਹੀਂ ਹੈਗਾ ਵੀ ਬਾੜ ਦੇ ਉੱਪਰ ਆ, ਬਾਹਰਲੇ ਪਾਸੇ ਕਸੀਆਂ ਹੋਈਆਂ ਨੇ।
ਵੀ ਮਿੱਤਰੋ, ਆਪਾਂ ਆ ਗਏ ਗਊਸ਼ਾਲਾ ਆਪਣੇ ਪਿੰਡ ਤੇ ਟਰਾਲੀ ਲਾਤੀ, ਬੈਗ ਲਾ ਲਏ ਉਹਨਾਂ ਨੇ। ਇੱਥੇ ਪੱਖੇ ਨਾਲ ਹੀ ਚੜ੍ਹਦੇ ਆ ਤੂੜੀ।